Moga Police ਵੱਲੋਂ ਗੁੰਮ ਹੋਏ ਦੋ ਸੌ ਪੰਜਾਹ ਮੋਬਾਈਲ ਫੋਨ ਕੀਤੇ ਗਏ ਬਰਾਮਦ। ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਫਰੀਦਕੋਟ ਰੇਂਜ ਵੱਲੋਂ ਸਮਾਜ ਦੇ ਮਾੜੇ ਅਨਸਰਾਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਸ਼੍ਰੀ ਅਜੇ ਗਾਂਧੀ ਆਈਪੀਐਸ ssp moga ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ Moga Police ਵੱਲੋਂ ਮਾੜੇ ਅਨਸਰਾਂ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇਸ ਦੇ ਤਹਿਤ ਪਿਛਲੇ ਕੁਝ ਸਮੇਂ ਤੋਂ ਆਮ ਜਨਤਾ ਵੱਲੋਂ C E I R portal ਤੇ ਆਪਣੇ ਮੋਬਾਈਲ ਫੋਨਾਂ ਸੰਬੰਧੀ ਆਨਲਾਈਨ ਦਰਖਾਸਤਾਂ ਅਪਲੋਡ ਕੀਤੀਆਂ ਗਈਆਂ ਸਨ। ਇਹਨਾਂ ਦਰਖਾਸਤਾਂ ਤੇ ਕਾਰਵਾਈ ਕਰਦੇ ਹੋਏ Moga Police ਵੱਲੋਂ ਗੁੰਮ ਹੋਏ ਮੋਬਾਈਲ ਦੋ ਸੌ ਪੰਜਾਹ ਫੋਨਾਂ ਦੀ ਜਾਣਕਾਰੀ ਮਿਲਣ ਤੇ ਉਹਨਾਂ ਨੂੰ ਪੰਜਾਬ ਅਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਪੰਜਾਬ ਤੋਂ ਬਾਹਰ ਵਾਪਸ ਲਿਆਂਦੇ ਗਏ। ਅੱਜ ਮਿਤੀ ਸਤਾਰਾਂ ਦਸ ਦੋ ਹਜ਼ਾਰ ਪੱਚੀ ਨੂੰ Moga Police ਵੱਲੋਂ ਇਹਨਾਂ ਗੁੰਮ ਹੋਏ ਮੋਬਾਈਲਾਂ ਦੇ ਅਸਲ ਵਾਰਸਾਂ ਨੂੰ ਬੁਲਾ ਕੇ ਉਹਨਾਂ ਨੂੰ ਮੋਬਾਈਲ ਫੋਨ ਵਾਪਸ ਕੀਤੇ ਗਏ। Moga Police ਵੱਲੋਂ ਕੀਤੇ ਗਏ ਇਸ ਮੋਬਾਈਲ ਵੰਡ ਸਮਾਰੋਹ ਦੀ ਜਿੱਥੇ ਮੋਬਾਈਲ ਹਾਸਲ ਕਰਨ ਆਏ ਲੋਕਾਂ ਨੇ ਤਾਰੀਫ ਕੀਤੀ, ਉੱਥੇ ਹੀ ਆਮ ਪਬਲਿਕ ਨੇ ਵੀ ਇਸ ਕੰਮ ਲਈ Moga Police ਦੀ ਵਿਸ਼ੇਸ਼ ਸ਼ਲਾਘਾ ਕੀਤੀ। Moga Police ਵੱਲੋਂ ਹੁਣ ਤੱਕ ਕਰੀਬ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਲੈ ਕੇ ਲਗਭਗ ਇੱਕ ਹਜ਼ਾਰ ਗੁੰਮ ਹੋਏ, ਚੋਰੀ ਹੋਏ ਫੋਨ ਟ੍ਰੇਸ ਕਰਕੇ ਉਹਨਾਂ ਦੇ ਵਾਰਸਾਂ ਨੂੰ ਦਿੱਤੇ ਗਏ। ਇਸ ਮੌਕੇ ssp moga ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਗਿਆ ਕਿ ਆਮ ਲੋਕ ਜਿਨ੍ਹਾਂ ਦੇ ਮੋਬਾਈਲ ਫੋਨ ਚੋਰੀ ਜਾਂ ਗੁੰਮ ਹੋ ਜਾਂਦੇ ਹਨ, ਉਹ C I R portal ਤੇ ਆਨਲਾਈਨ ਆਪਣੀ ਐਫ ਆਰ I ਦਰਜ ਕਰਵਾ ਸਕਦਾ ਹੈ ਤੇ ਜਲਦੀ ਹੀ ਉਸ ਪੋਰਟਲ ਦੇ ਰਾਹੀਂ ਉਸ ਗੁੰਮ ਹੋਏ ਮੋਬਾਈਲ ਤੱਕ ਪਹੁੰਚਿਆ ਜਾ ਸਕਦਾ ਹੈ। ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਅ, ਦਿਸ਼ਾ ਨਿਰਦੇਸ਼ਾਂ ਨਾਲ ਅ, ਸਾਡੀ ਜ਼ਿਲ੍ਹਾ ਮੋਗਾ ਦੀ ਜਿਹੜੀ ਅ, ਸਾਈਬਰ ਤੇ ਟੈਕਨੀਕਲ ਵਿੰਗ ਟੀਮ ਹੈ, ਉਹਦੇ ਵੱਲੋਂ ਇੱਕ ਬੜੀ ਹੀ ਵੱਡੀ ਅ, ਤਕਰੀਬਨ ਢਾਈ ਸੌ ਮੋਬਾਈਲ ਫੋਨਾਂ ਦੀ ਰਿਕਵਰੀ ਕੀਤੀ ਗਈ ਹੈ, ਜੋ ਕਿ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਹੁਣ ਤੱਕ, ਅੱਜ ਤੱਕ ਜਿਹੜੀ ਇਹ ਰਿਕਵਰੀ ਹੈ, ਇਹਦੇ ਵਿੱਚ ਅਸੀਂ ਅੱਜ Moga Police ਦੇ ਜਿਹੜਾ ਸਾਡਾ ਡੀਪੀਓ ਵਿੱਚ ਕਾਨਫਰੰਸ ਹਾਲ ਬਣਿਆ ਹੈ, ਉਹਦੇ ਵਿੱਚ ਅਸੀਂ ਵੱਖ-ਵੱਖ ਪਰਿਵਾਰਾਂ ਨੂੰ ਬੁਲਾਇਆ ਤੇ ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਅ, ਮਾਨਯੋਗ ਐਸਐਸਪੀ ਸਾਹਿਬ ਨੇ ਇਹਨਾਂ ਨੂੰ ਮੋਬਾਈਲ ਫੋਨ ਜਿਹੜੇ ਗੁੰਮ ਜਾਂ ਚੋਰੀ ਹੋਏ ਹੈ, ਉਹਨਾਂ ਨੂੰ ਹੈਂਡਓਵਰ ਕੀਤੇ ਹੈ, ਜਿਹੜਾ ਉਹਨਾਂ ਅ, ਪਰਿਵਾਰਾਂ ਨੇ ਕਾਫੀ ਅ, ਮੋਬਾਈਲ ਮਾਲਕਾਂ ਨੇ ਕਾਫੀ ਉਹਦੀ ਪ੍ਰਸ਼ੰਸਾ ਕੀਤੀ ਹੈ। ਇਹ ਇੱਕ ਸਪੈਸ਼ਲ ਇੱਕ ਪੋਰਟਲ ਹੈ ਜੀ, C E I R portal ਹੈ, ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਚੱਲ ਰਿਹਾ ਹੈ। ਇਹ ਪਰਿਵਾਰਾਂ ਨੇ, ਇਹ ਲੋਕਾਂ ਇਹ ਲੋਕ ਉਹ ਲੋਕ ਨੇ ਜਿਹੜੇ ਜਾਗਰੂਕ ਨੇ। ਇਹਨਾਂ ਨੇ ਇਸ ਪੋਰਟਲ ਦੇ ਉੱਤੇ ਆਪਣੀ ਗੁੰਮਸ਼ੁਦਗੀ ਜਿਹੜੀ ਮੋਬਾਈਲ ਦੀ ਹੈ, ਉਹਦੇ ਸੰਬੰਧ ਦੇ ਵਿੱਚ ਇਨਫੋਰਮੇਸ਼ਨ ਅਪਲੋਡ ਕੀਤੀ ਸੀ, ਜਿਹਦੇ ਤਹਿਤ ਐਕਸ਼ਨ ਲੈਂਦੇ ਹੋਏ ਸਾਡੀ ਜਿਹੜੀ ਮੋਗਾ ਦੀ Moga Police ਟੀਮ ਨੇ ਇਹਦੇ ਵਿੱਚ ਅਸੀਂ ਢਾਈ ਸੌ ਦੇ ਕਰੀਬ ਜਿਹੜੇ ਮੋਬਾਈਲ ਰਿਕਵਰ ਕੀਤੇ ਤੇ ਇਹਨਾਂ ਦੇ ਸਹੀ ਵਾਰਸਾਂ ਨੂੰ ਹੈਂਡਓਵਰ ਕੀਤੇ ਹੈ। ਇਸੇ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਅ, ਦੋ ਹਜ਼ਾਰ ਪੱਚੀ ਤੋਂ ਹੁਣ ਤੱਕ ਟੋਟਲ ਅਸੀਂ ਇੱਕ ਹਜ਼ਾਰ ਮੋਬਾਈਲ ਜਿਹੜਾ ਅਸੀਂ ਰਿਕਵਰ ਕਰ ਚੁੱਕੇ ਹਾਂ। ਤੇ ਇਹਦੇ ਵਿੱਚ ਇਹ ਵੀ ਹੈ ਕਿ ਵੀ ਅਸੀਂ ਅ, ਆਮ ਜਨਤਾ ਨੂੰ ਇਹ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਉਹ ਮੋਬਾਈਲ ਖਰੀਦਦੇ ਹੈ, ਨਵਾਂ ਮੋਬਾਈਲ, ਉਹ ਪ੍ਰੋਪਰ ਜਾਣਕਾਰੀ ਲੈ ਲੈਣ ਕਿ ਉਹਦਾ ਕੋਈ E M I ਪਹਿਲਾਂ ਤਾਂ ਨਹੀਂ ਕਿਤੇ ਚੱਲਿਆ ਹੋਇਆ, ਕਿਉਂਕਿ ਇਹ ਵੀ ਵੇਖਣ ਵਿੱਚ ਆਇਆ ਵੀ ਕਈ ਵਾਰੀ ਕੋਈ ਸ਼ਰਾਰਤੀ ਜਿਹੜੇ ਕੋਈ ਅ, ਦੁਕਾਨਦਾਰ ਹੈ, ਉਹ ਇਹੋ ਜਿਹੀ ਪੈਕਿੰਗ ਕਰ ਦਿੰਦੇ ਮੋਬਾਈਲ ਦੀ ਕਿ ਉਹ ਦੁਬਾਰਾ ਇੱਦਾਂ ਹੀ ਲੱਗਦਾ ਕਿ ਉਹ ਨਵਾਂ ਹੀ ਮੋਬਾਈਲ ਹੈ, ਕਿਉਂਕਿ ਅੱਜ ਕੱਲ੍ਹ ਮੋਬਾਈਲਾਂ ਦੇ ਉੱਤੇ ਕਵਰ ਪੈ ਜਾਂਦੇ ਹੈ ਤੇ ਉਹ ਸਫਾਈ ਕਰਕੇ ਉਹਨੂੰ ਦੁਬਾਰਾ ਲੈਮੀਨੇਟ ਹੋ ਕੇ ਉਹ ਨਵਾਂ ਹੀ ਲੱਗਦਾ ਹੈ। ਤੇ ਇੱਕ ਕਾਈਂਡਲੀ ਇਹ ਜਾਣਕਾਰੀ ਜ਼ਰੂਰ ਲੈਣ। ਜੇ ਕਿਸੇ ਨੂੰ ਇਹਦੇ ਵਿੱਚ ਜਾਣਕਾਰੀ ਦੀ ਹੋਰ ਲੋੜ ਹੁੰਦੀ ਹੈ ਤੇ ਆ C E I R portal ਤੇ ਵੀ ਉਹ ਸੰਪਰਕ ਕਰ ਸਕਦੇ ਨੇ। ਇਸ ਤੋਂ ਇਲਾਵਾ ਅਸੀਂ ਆਮ ਜਨਤਾ ਨੂੰ ਇਹ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਮੋਬਾਈਲ ਲੈਂਦੇ, ਉਹਦੇ ਤੇ ਆਪਣਾ ਇੱਕ ਸਪੈਸੀਫਿਕ ਜਿਹੜਾ ਪਾਸਵਰਡ ਹੁੰਦਾ ਹੈ ਮੋਬਾਈਲ ਨੂੰ ਅਨਲੌਕ ਕਰਨ ਦਾ, ਜਿਹ 'ਚ ਉਹਦੀ ਹਰ ਜਿਹੜਾ ਵਿਅਕਤੀ ਜਿਹੜਾ ਮੋਬਾਈਲ ਚਲਾ ਰਿਹਾ ਉਹਦੀ ਨਿੱਜੀ ਜਾਣਕਾਰੀ ਹੁੰਦੀ ਹੈ। ਖਾਸ ਕਰਕੇ ਉਹਨਾਂ ਤੇ ਕੋਈ ਆਨਲਾਈਨ ਜਿੱਦਾਂ ਕੋਈ ਟ੍ਰਾਂਜੈਕਸ਼ਨ ਤੇ ਕੋਈ ਗੂਗਲ ਪੇ, ਜਿਹੜੇ ਕੋਈ ਆਨਲਾਈਨ ਟ੍ਰਾਂਜੈਕਸ਼ਨ ਪੋਰਟਲ ਹੈ, ਉਹਨਾਂ ਦੇ ਪਾਸਵਰਡ ਫੀਡ ਕੀਤੇ ਹੁੰਦੇ, ਕਾਈਂਡਲੀ O T P ਲਾ ਕੇ ਰੱਖਣ ਤੇ ਕੋਈ ਵੀ ਇਹੋ ਜਿਹੀ ਜਾਣਕਾਰੀ ਮੋਬਾਈਲ ਦੇ ਵਿੱਚ ਨਾ ਰੱਖਣ ਜਿਹਦੇ ਕਰਕੇ ਕੱਲ੍ਹ ਨੂੰ ਕੋਈ ਬੈਂਕ ਫਰਾਡ ਵੀ ਉਹਨਾਂ ਨਾਲ ਨਹੀਂ ਤਾਂ ਹੋ ਸਕਦਾ ਹੈਗਾ। ਇਹ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਵੀ ਜਦੋਂ ਕੋਈ ਇਦਾਂ ਦੀ ਹੁੰਦੀ ਹੈ, ਸਾਡੇ ਨੇੜਲੇ ਕੋਈ ਘਟਨਾ ਵਾਪਰਦੀ ਹੈ ਚੋਰੀ ਦੀ ਜਾਂ ਸਨੈਚਿੰਗ ਦੀ ਜਾਂ ਗੁੰਮ ਹੋ ਜਾਂਦਾ ਹੈ, ਤੇ C E I R portal ਤੇ ਜ਼ਰੂਰ ਉਹ ਅਪਲੋਡ ਕਰਨ, ਤੇ ਜੇ ਨਹੀਂ ਤੇ ਅਸੀਂ ਨਾਲ ਦੇ ਜਿਹੜਾ ਵੀ ਨੇੜੇ ਪੁਲਿਸ ਸਟੇਸ਼ਨ ਹੈ ਉਹਦੇ ਵਿੱਚ ਅ, ਅਸੀਂ ਪ੍ਰੋਪਰ ਚੌਵੀ ਘੰਟੇ ਸਹਾਇਤਾ ਸਾਡੀ ਉਪਲਬਧ ਹੈ, ਅਸੀਂ ਉੱਥੋਂ ਵੀ ਸਹਾਇਤਾ ਦੇ ਦੇ ਸਕਦੇ ਹਾਂ।